ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ ਅਠਵੰਜਵੇਂ ਬਾਰੇ। ਸੋ ਭਾਗ ਸਤਵੰਜਾ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੱਘਰ ਹੁੰਦਾ ਹੈ, ਉਸ ਨੂੰ ਡੀਐਸਪੀ ਆਪਣੀਆਂ ਗੱਲਾਂ ਵਿੱਚ ਲਾ ਕੇ ਆਪਣੇ ਵੱਲ ਕਰ ਲੈਂਦਾ ਹੈ ਤੇ ਉਹ ਹੁਣ ਡੀਐਸਪੀ ਸਾਰੀ ਪਾਰਟੀ ਨੂੰ ਲੈ ਕੇ ਉੱਥੇ ਆ ਗਿਆ ਜਿੱਥੇ ਕਿ ਉਹਦੇ ਯਾਰ ਸੁੱਤੇ ਪਏ ਨੇ ਤੇ ਉਹ ਸੁੱਤੇ ਪਿਆਂ ਦੇ ਹਥਿਆਰ ਚੁੱਕ ਕੇ ਡੀਐਸਪੀ ਦੇ ਅੱਗੇ ਰੱਖ ਦਿੱਤੇ ਨੇ ਉਹਨੇ। ਸੋ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਡੀਐਸਪੀ ਦਾ ਡਰਾਕਲ ਮਨ ਗੁਰੂਆਂ ਦੀ ਬਾਣੀ ਦਾ ਆਸਰਾ ਲੈ ਕੇ ਹੁਣ ਦਲੇਰ ਹੋ ਰਿਹਾ ਸੀਗਾ। ਜਦ ਤੱਕ ਮੱਘਰ ਹਥਿਆਰ ਲੈ ਕੇ ਬਾਹਰ ਨਹੀਂ ਆ ਗਿਆ, ਉਹ ਸਤਨਾਮ ਵਾਹਿਗੁਰੂ ਦਾ ਜਾਪ ਨਹੀਂ ਛੱਡਿਆ ਉਹਨੇ। ਉਹ ਕਿੱਥੇ ਤੇ ਕਿਵੇਂ ਪਏ ਨੇ? ਸਾਹਿਬ ਨੇ ਹੋਰ ਪੁੱਛਗਿੱਛ ਕੀਤੀ ਉਹਨੂੰ। ਇਹ ਮੇਰੇ ਚਾਚੇ ਦਾ ਬਾਹਰਲਾ ਘਰ ਹੈ, ਦੱਖਣ ਵਾਲਾ ਬੂਹਾ ਡੰਗਰਾਂ ਦਾ ਹੈ ਤੇ ਚੜ੍ਹਦੀ ਵੱਲ ਤੇ ਬਾਹਰ ਤੁਸਾਂ ਜਾਣਾ। ਸੱਜੇ ਦੇ ਹੱਥ ਉਹਨਾਂ ਦੇ ਦੋ ਮੰਜੇ ਨੇ, ਗਲਵੰਤ ਤੇ ਹਨੀਫ ਇਕੱਠੇ ਪਏ ਨੇ, ਤਾਰਾ ਕੱਲਾ ਪਿਆ। ਹੁਣ ਦੇਰ ਨਾ ਕਰੋ। ਉਹਦਾ ਮਨ ਕਾਹਲਾ ਪੈ ਚੁੱਕਾ ਸੀਗਾ। ਉਹ ਚਾਹੁੰਦਾ ਸੀ ਵੀ ਭਾਣਾ ਮੇਰੀਆਂ ਅੱਖਾਂ ਤੋਂ ਪਰਾਂ ਪਰਾਂ ਵਰਤ ਜਾਵੇ, ਮੈਂ ਦੇਖ ਨਹੀਂ ਸਕਾਂਗਾ, ਸਹਾਰ ਨਹੀਂ ਸਕਾਂਗਾ। ਬਘਿਆੜਾਂ ਨੇ ਸ਼ਹਿ ਸ਼ਹਿ ਕੇ ਪੈਰ ਪੁੱਟਣੇ ਸ਼ੁਰੂ ਕਰ ਦਿੱਤੇ। ਬਾਹਰਲਾ ਬਾਰ ਤਾਂ ਖੁੱਲ੍ਹਾ ਹੀ ਸੀਗਾ। ਮਲਕ ਮਲਕ ਕੰਧਾਂ ਨਾਲ ਘਸੜਦਿਆਂ ਉਹਨਾਂ ਵਿਹੜਾ ਵੀ ਪਾਰ ਕਰ ਲਿਆ। ਬਾਰ ਦੇ ਦੋਹੀਂ ਪਾਸੇ ਚਾਰ ਚਾਰ ਜਵਾਨ ਤਿਆਰ ਹੋ ਕੇ ਖਲੋ ਗਏ ਸਨ। ਫਿਰ ਉਹਨਾਂ ਹਦਾਇਤਾਂ ਅਨੁਸਾਰ ਤਾਅ ਤੇ ਆਏ ਲੁਹਾਰ ਵਾਂਗ ਐਕਸ਼ਨ ਸ਼ੁਰੂ ਕਰ ਦਿੱਤਾ। ਇੱਕ ਵਾਰ 'ਚ ਹੀ ਦੋਵੇਂ ਤਖਤੇ ਕੰਧਾਂ ਨਾਲ ਆ ਵੱਜੇ ਤੇ ਅੱਠੇ ਸਿਪਾਹੀ ਟਾਰਚਾਂ ਦੇ ਚਾਨਣ ਵਿੱਚ ਮੰਜਿਆਂ ਨੂੰ ਜਾ ਪਏ। ਸਿਪਾਹੀਆਂ ਨੇ ਸੁੱਤਿਆਂ ਉੱਤੋਂ ਰਜਾਈਆਂ ਖਿੱਚ ਸੁੱਟੀਆਂ ਤੇ ਬਾਹਾਂ ਤੋਂ ਫੜ ਕੇ ਭੁੰਜੇ ਸੁੱਟ ਲਏ ਉਹ। ਗਲਵੰਤ ਤੇ ਤਾਰਾ ਹਥਿਆਰਾਂ ਨੂੰ ਹੱਥ ਮਾਰਦੇ ਰਹਿ ਗਏ ਸਨ। ਹਨੀਫ ਦੋਹਾਂ ਦੇ ਵਿਚਕਾਰ ਪਿਆ ਸੀਗਾ। ਉਹ ਸਿਪਾਹੀ ਨੂੰ ਆਪਣੇ ਉੱਤੋਂ ਦੀ ਉਲਟਾ ਕੇ ਹੇਠੋਂ ਦੀ ਨਿਕਲ ਗਿਆ, ਪਰ ਬਾਰ ਵਿੱਚ ਦੋਹੀਂ ਪਾਸੇ ਲੱਗੇ ਖਲੋਤੇ ਸਿਪਾਹੀਆਂ ਨੇ ਉਸ ਨੂੰ ਆਉਂਦੇ ਨੂੰ ਹੀ ਖਿੱਦੋ ਵਾਂਗ ਜੁੱਪ ਲਿਆ। ਜਦੋਂ ਉਹ ਤਿੰਨੇ ਕਾਬੂ ਕਰ ਲਏ ਗਏ ਤਾਂ ਬਰਾੜ ਸਾਹਿਬ ਪੰਜ ਸੈੱਲ ਦੀ ਬੈਟਰੀ ਲਿਸ਼ਕਾਉਂਦਾ ਅੰਦਰ ਆ ਗਿਆ। ਹੁਣ ਉਸ ਚਾਨਣ ਇੱਧਰ ਉੱਧਰ ਘੁਮਾਇਆ। ਡੇਢ ਇੱਟ ਦੇ ਪੱਕੇ ਥੰਮਲੇ ਦੀ ਇੱਕ ਲਟੈਣ ਹੇਠਾਂ ਦੋ ਕੁ ਗੱਡੇ ਤੂੜੀ ਪਈ ਸੀ। ਦੂਜੀ ਲਟੈਣ ਨਾਲ ਬੰਨੀਆਂ ਛੱਲੀ ਦੀਆਂ ਬੋਰੀਆਂ ਲਟਕ ਰਹੀਆਂ ਸਨ। ਚੂਹਿਆਂ ਨੇ ਲਟੈਣ ਉੱਤੇ ਚੜ੍ਹ ਕੇ ਵੀ ਬੋਰੀਆਂ ਨੂੰ ਜਾ ਪਾੜਿਆ ਸੀਗਾ। ਟਾਰਚ ਦਾ ਤੇਜ਼ ਚਾਨਣ ਗਲਵੰਤ, ਤਾਰੇ ਤੇ ਹਨੀਫ ਦੀਆਂ ਅੱਖਾਂ ਚੁੰਧਿਆ ਰਿਹਾ ਸੀਗਾ। ਕਿਉਂ ਓਏ ਸੂਰੋ, ਪੁਲਿਸ ਦਾ ਗਰੀਬ ਸਿਪਾਹੀ ਮਾਰਿਆ ਸੀ, ਹੁਣ ਦੱਸੋ ਤੁਹਾਨੂੰ ਕਾਨੂੰਨ ਦਾ ਡਰ ਨਹੀਂ ਸੀਗਾ? ਬਰਾੜ ਨੇ ਆਪਣਾ ਰੋਹਬ ਛਾਂਟਿਆ। ਅੰਦਰ ਆਉਣ ਤੋਂ ਪਹਿਲਾਂ ਤੇਰੀ ਬਹਾਦਰੀ ਦੀ ਪੈਂਟ ਗਿੱਲੀ ਹੋਈ ਪਈ ਸੀ। ਤਾਰੇ ਨੇ ਥੋੜ੍ਹਾ ਚਿੜ ਕੇ ਠੋਕਵਾਂ ਉੱਤਰ ਦੇ ਮਾਰਿਆ ਉਹਨੂੰ। ਤੇਰੇ ਗਰੀਬ ਸਿਪਾਹੀ ਦੀਆਂ ਕਰਤੂਤਾਂ ਦਾ ਪਤਾ ਹੈ? ਡੀਐਸਪੀ ਨੇ ਸਿਰ ਤੋਂ ਘੁਮਾ ਘੁਮਾ ਕੇ ਦੋ ਤਿੰਨ ਬੈਂਤਾਂ ਤਾਰੇ ਦੇ ਜੜ ਦਿੱਤੀਆਂ। ਗੁਲਵੰਤ ਨੇ ਧੀਰਜ ਨਾਲ ਆਖਿਆ ਵੀ ਬਰਾੜ ਸਾਹਿਬ, ਹੁਣ ਔਖੇ ਭਾਰੇ ਹੋਣ ਦੀ ਲੋੜ ਨਹੀਂ ਹੈਗੀ, ਸਾਡੇ ਨਾਲ ਵਿਸ਼ਵਾਸਘਾਤ ਹੋ ਗਿਆ। ਭਰਾਵਾਂ ਲਈ ਮਰਨਾ ਮਿੱਥਿਆ, ਪਰ ਸਾਡੇ ਹੀ ਕਿਸੇ ਭਰਾ ਨੇ ਸਾਨੂੰ ਫੜਾ ਦਿੱਤਾ। ਹੁਣ ਸਾਨੂੰ ਕੋਈ ਅਫਸੋਸ ਨਹੀਂ ਹੈਗਾ, ਸਾਨੂੰ ਆਪਣੇ ਅੰਤ ਦਾ ਪਤਾ ਹੈ। ਸਾਡੀ ਘਰੋਂ ਨਿਕਲਣ ਤੋਂ ਪਹਿਲਾਂ ਹੀ ਤਲੀ ਉੱਤੇ ਧਰੀ ਹੋਈ ਹੈ। ਹੋਰ ਦੱਸੋ। ਡੀਐਸਪੀ ਕੁਝ ਵੀ ਆਖਣ ਜੋਗਾ ਨਾ ਰਿਹਾ। ਉਹ ਹੌਲਾ ਪੈਂਦਿਆਂ ਆਖਿਆ ਵੀ ਇਹਨਾਂ ਨੂੰ ਲੈ ਚੱਲੋ। ਮੱਘਰ ਦੇ ਚਾਚੇ ਦੇ ਘਰ ਹੋਰ ਕੋਈ ਨਹੀਂ ਸੀ ਪਿਆ। ਜਿਨ੍ਹਾਂ ਬਿਸਤਰਿਆਂ ਵਿੱਚ ਡੰਗਰਾਂ ਦੀ ਰਾਖੀ ਵਾਸਤੇ ਘਰ ਵਾਲੇ ਪੈਂਦੇ ਸਨ, ਉਹਨਾਂ ਵਿੱਚ ਹੀ ਗਲਵੰਤ ਹੋਰੀਂ ਆ ਸੁੱਤੇ ਸਨ। ਉਹ ਪਹਿਲੀ ਵਾਰ ਇਸ ਘਰ ਨਹੀਂ ਸੀ ਸੁੱਤੇ। ਪੁਲਿਸ ਨੇ ਪਿੰਡ ਦੇ ਸਰਪੰਚ ਅਥਵਾ ਕਿਸੇ ਨੰਬਰਦਾਰ ਤੱਕ ਨੂੰ ਵੀ ਨਹੀਂ ਸੀ ਜਗਾਇਆ। ਹਨੀਫ ਦਾ ਅੱਬਾ ਉੱਥੋਂ ਪੰਜ ਛੇ ਘਰਾਂ ਦੀ ਵਿੱਥ ਨਾਲ ਖੰਘ ਰਿਹਾ ਸੀਗਾ।
ਹਨੀਫ ਸੋਚਦਾ ਸੀ ਵੀ ਮੇਰੇ ਘਰਦਿਆਂ ਨੂੰ ਸਾਡੇ ਫੜੇ ਜਾਣ ਬਾਰੇ ਸ਼ਾਇਦ ਕੱਲ੍ਹ ਨੂੰ ਹੀ ਪਤਾ ਲੱਗੇ, ਸ਼ਾਇਦ ਉਦੋਂ ਤੱਕ ਬਿਸਮਿੱਲਾ ਹੀ ਪੜ੍ਹ ਦੇਣ। ਹੋਰ ਕਿਹਨੂੰ ਕਿਹਨੂੰ ਮਾਰਨ ਦਾ ਇਰਾਦਾ ਸੀਗਾ ਤੁਸੀਂ ਜਾਂਦੇ? ਡੀਐਸਪੀ ਨੇ ਮੁੜ ਪੁੱਛ ਲਿਆ ਉਹਨਾਂ ਨੂੰ। ਮਾਰਨਾ ਤੁਹਾਨੂੰ ਸੀਗਾ, ਪਰ ਸ਼ਹਿਰ ਕਿਸੇ ਨੇ ਪਨਾਹ ਨਹੀਂ ਦਿੱਤੀ। ਗੁਲਵੰਤ ਨੇ ਐਨੀ ਆਖ ਕੇ ਆਪਣੇ ਦੋਸਤ ਮੱਖਣ ਨੂੰ ਲੁਕਾ ਲਿਆ, ਜਿਸ ਕੋਲ ਧਾ ਕੇ ਉਹ ਦੋ ਵਾਰ ਬੈਠ ਚੁੱਕਾ ਸੀਗਾ, ਪਰ ਦੋਵੇਂ ਵਾਰ ਬਰਾੜ ਦੀ ਕਿਸਮਤ ਤੇਜ਼ ਨਿਕਲੀ ਸੀਗੀ। ਗੁਲਵੰਤ ਨੂੰ ਇਨਕਲਾਬੀ ਬਣਾਉਣ ਵਿੱਚ ਮੱਖਣ ਦਾ ਬਹੁਤਾ ਹੱਥ ਸੀ। ਉਹ ਆਪਣੀ ਤਨਖਾਹ ਵਿੱਚੋਂ ਬੱਝਵਾਂ ਫੰਡ ਹੁਣ ਤੱਕ ਪਾਰਟੀ ਨੂੰ ਦੇਈ ਜਾ ਰਿਹਾ ਸੀਗਾ, ਪਰ ਉਸ ਦਾ ਪਤਾ ਗੁਲਵੰਤ ਤੇ ਪ੍ਰੀਤੂ ਤੋਂ ਬਿਨਾਂ ਕਿਸੇ ਨੂੰ ਨਹੀਂ ਸੀਗਾ। ਪਾਰਟੀ ਦੇ ਪਰਚੇ ਲਈ ਬਹੁਤੇ ਲੇਖ ਉਹੀ ਅਨੁਵਾਦ ਕਰਦਾ ਹੁੰਦਾ ਸੀਗਾ। ਇਨਕਲਾਬ ਦੀਆਂ ਚੜ੍ਹਾਈਆਂ ਲੁਹਾਈਆਂ ਬਾਰੇ ਉਹ ਇਤਿਹਾਸ ਪੱਖੋਂ ਸੁਚੇਤ ਸੀਗਾ। ਡੀਐਸਪੀ ਹੁਣ ਆਪਣਾ ਮਰਨਾ ਸੁਣ ਕੇ ਲਰਜ਼ਾ ਖਾ ਗਿਆ। ਪੱਧਰੇ ਪੈਂਦੇ ਉਸ ਦੇ ਪੈਰ ਲੜਖੜਾ ਗਏ। ਉਹਦੀ ਸੁਰਤ ਗੋਤੇ ਖਾਣ ਲੱਗ ਪਈ, ਇਹ ਕਦੇ ਵੀ ਮੈਨੂੰ ਮਾਰ ਸਕਦੇ ਸੀਗੇ। ਮੈਂ ਕਿਸਮਤ ਦਾ ਜ਼ੋਰਾਵਰ ਹਾਂ, ਜਾਂ ਤੂੰ ਮੇਰੇ ਵੱਲ ਹੈ। ਉਸ Gurbani ਦਾ ਆਸਰਾ ਲੈ ਕੇ ਆਪੇ ਨੂੰ ਸੰਭਾਲਾ ਦਿੱਤਾ। ਫੇਰ ਉਸਨੇ ਟੌਪਿਕ ਹੀ ਬਦਲ ਲਿਆ ਵੀ ਹੁਣ ਤੁਹਾਡਾ ਚਾਰੂ ਚੀਨ ਤੋਂ ਕੀ ਸੁਨੇਹਾ ਲਿਆਇਆ? ਉਹ ਤੁਹਾਡੇ ਨਾਲ ਸਲਾਹ ਕਰਕੇ ਗਿਆ ਸੀਗਾ, ਤੁਹਾਨੂੰ ਉਹਨੇ ਰਿਪੋਰਟ ਨਹੀਂ ਦਿੱਤੀ? ਡੀਐਸਪੀ ਨੂੰ ਗੁਲਵੰਤ ਦੀ ਟੀਚਰ ਉੱਤੇ ਗੁੱਸਾ ਆ ਗਿਆ। ਆਪਣੇ ਮਾਰੇ ਜਾਣ ਦੀ ਗੱਲ ਸੁਣ ਕੇ ਹੀ ਉਹ ਭਰਿਆ ਪੀਤਾ ਪਿਆ ਸੀਗਾ। ਉਸਨੇ ਬੈਂਤਾਂ ਨਾਲ ਮੁੰਡੇ ਨੂੰ ਝੰਬਣਾ ਸ਼ੁਰੂ ਕਰ ਦਿੱਤਾ। ਬਾਕੀ ਸਾਰਾ ਲਾਣਾ ਬੋਲਿਆਂ ਤੇ ਗੁੰਗਿਆਂ ਵਾਂਗ ਵਰਤਦਾ ਕੌਤਕ ਵੇਖਦਾ ਰਿਹਾ। ਗੁਲਵੰਤ ਜਾਣ ਕੇ ਮਾਰ ਖਾਂਦਾ ਪਿਛਾਂਹ ਹਟਦਾ ਗਿਆ। ਰਾਤ ਹਨੇਰੀ ਸ਼ੂਕ ਰਹੀ ਸੀ। ਉਹ ਪਿੱਠ ਭੁਆ ਕੇ ਬਾਹਾਂ ਤੋਂ ਨਰੜਿਆ ਵੀ ਨੱਸ ਪਿਆ। ਟਾਰਚ ਦਾ ਚਾਨਣ ਪੈਣ ਤੋਂ ਪਹਿਲਾਂ ਇੱਕ ਸਿਪਾਹੀ ਨੇ ਉਹਦੀ ਵੱਖੀ ਵਿੱਚ ਸੰਗੀਨ ਖੋਭ ਦਿੱਤੀ। ਉਸ ਸਿਪਾਹੀ ਨੂੰ ਗੁਲਵੰਤ ਨੇ ਨਹੀਂ ਸੀ ਵੇਖਿਆ। ਬੱਧੇ ਹੱਥਾਂ ਨਾਲ ਉਹ ਵੱਟ ਵਿੱਚ ਔਖੜ ਕੇ ਡਿੱਗ ਪਿਆ। ਬਰਾੜ ਸਾਹਿਬ ਤੇ ਥਾਣੇਦਾਰ ਨੇ ਉਸ ਨੂੰ ਡਿੱਗੇ ਪਏ ਨੂੰ ਹੀ ਭੰਨਣਾ ਸ਼ੁਰੂ ਕਰ ਦਿੱਤਾ। ਹੁਣ ਲਹੂ ਦੀ ਵਗਦੀ ਤਤੀਰੀ ਉੱਤੇ ਪੁੱਠੇ ਹੱਥ ਰੱਖ ਕੇ ਉਹ ਉੱਠ ਖਲੋਤਾ। ਜਦੋਂ ਉਹ ਕੁੱਟਦੇ ਹੱਫ ਗਏ ਤਾਂ ਟਾਰਚ ਦੇ ਚਾਨਣ ਵਿੱਚ ਉਹਨਾਂ ਨੇ ਗੁਲਵੰਤ ਦੀ ਵੱਖੀਓਂ ਲਹੂ ਦੀ ਤਤੀਰੀ ਵੇਖੀ। ਟੂਟੀ ਦੇ ਪਾਣੀ ਵਾਂਗ ਵਗਦਾ ਲਹੂ ਵੇਖ ਕੇ ਉਹਨਾਂ ਦੇ ਹੱਥ ਆਪਣੇ ਆਪ ਹੀ ਰੁਕ ਗਏ। ਇੱਕ ਦੁਪੱਟੇ ਨਾਲ ਕੱਸ ਕੇ ਉਹਦੀ ਵੱਖੀ ਬੰਨ੍ਹ ਦਿੱਤੀ ਗਈ। ਉਹ ਰੇਤਲੇ ਪਹੇ ਤੁਰੇ ਗਏ। ਹਵਾ ਪਹਿਲਾਂ ਵਾਂਗ ਹੀ ਧੱਕੇ ਮਾਰ-ਮਾਰ ਲੰਘ ਰਹੀ ਸੀਗੀ। ਬਿਜਲੀ ਹਨੇਰੇ ਵਿੱਚ ਫੱਟ ਪਾਉਂਦੀ ਅਤੇ ਝੱਟ ਪਿੱਛੋਂ ਬੱਦਲ ਗੜਕ ਪੈਂਦਾ। ਗਿੱਠ-ਗਿੱਠ ਉੱਠੀਆਂ ਪੀਲੀਆਂ ਕਣਕਾਂ ਮਿਹਰ ਦੀ ਕਣੀ ਨੂੰ ਤਰਸ ਰਹੀਆਂ ਸਨ। ਰਾਹ ਦੇ ਲਾਗੋਂ ਇੱਕ ਕੁੱਤਾ ਭੌਂਕ ਪਿਆ, ਪਰ ਸੈੱਲ ਦੀ ਬੈਟਰੀ ਨੇ ਜਦ ਉਧਰ ਨੂੰ ਮੂੰਹ ਭੁਆਇਆ ਤਾਂ ਕੁੱਤਾ ਪਿੱਛਲ ਖੁਰੀਂ ਭੌਂਕਦਾ ਛਾਲਾਂ ਮਾਰ ਗਿਆ। ਉਹ ਕੀ ਹੈ? ਡੀਐਸਪੀ ਨੇ ਥਾਣੇਦਾਰ ਤੋਂ ਪੁੱਛਿਆ। ਜਨਾਬ, ਇੱਥੇ ਘਲਾੜੀ ਵਾਲਾ ਕੋਠਾ ਹੈ, ਕੁੱਤੇ ਮੈਲ ਚੱਟਣ ਆ ਜਾਂਦੇ ਹੋਣਗੇ ਇੱਥੇ। ਲਾਲ ਸਿੰਘ ਆਪਣੇ ਹਲਕੇ ਵਿੱਚ ਛਾਪੇ ਮਾਰਦਾ ਮਾਰਦਾ ਗੁੱਟ-ਗੁੱਟ ਤੋਂ ਜਾਣੂ ਹੋ ਚੁੱਕਾ ਸੀਗਾ। ਘਲਾੜੀ? ਬਰਾੜ ਨੇ ਘੁੱਤਦੀ ਦਿਮਾਗ ਵਿੱਚੋਂ ਇੱਕ ਸਕੀਮ ਲਿਸ਼ਕ ਪਈ ਉਹਦੇ। ਜੀ ਜਨਾਬ। ਚਲੋ ਉੱਥੇ ਚਲੋ। ਸਾਰੀ ਫੋਰਸ ਮੁਲਜ਼ਮਾਂ ਸਮੇਤ ਰਾਹੋਂ ਖੇਤ ਕੋ ਦੀ ਵਿੱਥ ਨਾਲ ਘੁਲਾੜੀ ਉੱਤੇ ਪਹੁੰਚ ਗਈ। ਹੁਣ ਕੋਠੇ ਨੂੰ ਜਿੰਦਾ ਲੱਗਿਆ ਹੋਇਆ ਸੀਗਾ। ਸੱਜਰੀਆਂ ਪੱਛੀਆਂ ਵਿੱਚੋਂ ਹਲੇ ਰੋਹ ਮਹਿਕ ਰਿਹਾ ਸੀਗਾ। ਲਾਲ ਸਿੰਘ ਨੂੰ ਸ਼ੱਕ ਪੈ ਗਈ ਵੀ ਡੀਐਸਪੀ ਇਸ ਕੋਠੇ ਦਾ ਹੀ ਮੁਕਾਬਲਾ ਬਣਾਵੇਗਾ। ਉਸਨੇ ਪਹਿਲਾਂ ਹੀ ਸਲਾਹ ਦਿੱਤੀ ਵੀ ਇਹਨਾਂ ਤੋਂ ਡਰਾ ਧਮਕਾ ਕੇ ਪੁੱਛ ਪੜਤਾਲ ਕਰ ਲਈਏ ਪਹਿਲਾਂ। ਠੀਕ ਹੈ, ਤਿੰਨਾਂ ਨੂੰ ਹੀ ਅੱਡ-ਅੱਡ ਕਰ ਲਓ। ਡੀਐਸਪੀ ਲਾਲ ਸਿੰਘ ਨੂੰ ਹੁਕਮ ਕਰਕੇ ਗੁਲਵੰਤ ਦੇ ਲਾਗੇ ਆ ਗਿਆ। ਜਾਪਦਾ ਹੈ ਤੂੰ ਸਿੱਧੀ ਨੀਤ ਨਾਲ ਮੰਨਣ ਨਹੀਂ ਲੱਗਾ। ਕੀ? ਦਰਦ ਤੇ ਪੀੜ ਦੀ ਹੌਂਕਣੀ ਵਿੱਚੋਂ ਮੁੰਡੇ ਨੇ ਪੁੱਛਿਆ। ਪੀਤੇ ਤੇ ਮਿੰਦਰ ਬਾਰੇ? ਹਾਂ, ਉਹ ਪਾਰਟੀ ਦੇ ਲੋਹੇ ਵਰਗੇ ਥੰਮ੍ਹ ਨੇ। ਉਹ ਰੀਅਲੀ? ਮੈਂ ਤੇਰੀ ਬਚਤ ਕਰ ਸਕਦਾ, ਤੂੰ ਉਹ ਬੱਸ ਬੱਸ ਟਕਿਆ ਰਹਿ। ਗੁਲਵੰਤ ਨੇ ਸਾਹਬ ਦੀ ਗੰਦੀ ਹਵਾੜ ਨਿਕਲਣ ਤੋਂ ਪਹਿਲਾਂ ਹੀ ਉਸ ਦਾ ਮੂੰਹ ਬੰਦ ਕਰ ਦਿੱਤਾ। ਐਮਏ ਦਾ ਆਖਰੀ ਸਾਲ ਵਿੱਚੋਂ ਹੀ ਛੱਡਿਆ, ਕਿਤਾਬਾਂ ਠੱਪ ਕੇ ਹਥਿਆਰ ਚੁੱਕੇ ਨੇ। ਤੇਰੇ ਵਰਗਾ ਬੌਗਾ ਅਫਸਰ ਮੈਂ ਕਦੇ ਨਹੀਂ ਵੇਖਿਆ।
ਓਏ ਅਸੀਂ ਬਚਤਾਂ ਵਾਸਤੇ ਹਥਿਆਰ ਚੁੱਕੇ ਨੇ। ਅਸੀਂ ਤਾਂ ਲੋਕਾਂ ਨੂੰ ਇਹ ਦੱਸਣਾ ਵੀ ਨੌ ਗੁਰੂ ਉਪਦੇਸ਼ ਦਿੰਦੇ ਰਹੇ ਵੀ ਰਾਜੇ ਸ਼ਹਿ ਮੁਕੱਦਮ ਕੁੱਤੇ ਨਹੀਂ ਬਦਲੇ। ਇਹਨਾਂ ਨੂੰ ਬਦਲਣ ਅਤੇ ਸੱਚ ਦੇ ਰਾਹ ਉੱਤੇ ਲਿਆਉਣ ਲਈ ਦਸਵੇਂ ਗੁਰੂ ਨੂੰ ਤਲਵਾਰ ਚੁੱਕਣੀ ਪਈ। ਗੁਰੂ ਦਾ ਫਰਮਾਨ ਹੈ ਵੀ ਜਦੋਂ ਕੋਈ ਵਾਹ ਨਾ ਜਾਵੇ ਤਾਂ ਹਥਿਆਰ ਚੁੱਕਣਾ ਧਰਮ ਹੈ। ਸਾਡੇ ਦੋਹਾਂ ਵਿਚਕਾਰ ਪਾੜਾ ਜ਼ਿੰਦਗੀ ਮੌਤ ਜਿੰਨਾ ਹੈ। ਚੂਹਾ ਸ਼ੇਰ ਨੂੰ ਉਪਦੇਸ਼ ਦੇਵੇ, ਖਲਕ ਨੂੰ ਹਾਸਾ ਨਹੀਂ ਆਵੇਗਾ? ਚੂਹੇ ਦੀ ਤਸਬੀਹ ਨਾਲ ਡੀਐਸਪੀ ਨੂੰ ਅੰਦਰ ਕੜਵੱਲ ਪੈ ਗਏ। ਆਪਣੇ ਆਪ ਨੂੰ ਉਹ ਸ਼ੇਰ ਦਾ ਵੀ ਪਿਓ ਸਮਝਦਾ ਸੀਗਾ, ਪਰ ਕੁਲਵੰਤ ਉਹਦੇ ਪੈਰ ਨਹੀਂ ਲੱਗਣ ਦੇ ਰਿਹਾ ਸੀਗਾ। ਇਹਨੂੰ ਕੁਲ੍ਹਾੜੀ ਦੇ ਨੇੜੇ ਲਿਆਓ। ਬਰਾੜ ਦੇ ਹੁਕਮ ਨਾਲ ਸਿਪਾਹੀ ਉਸ ਨੂੰ ਕੁਲ੍ਹਾੜੀ ਕੋਲ ਲੈ ਗਏ। ਇਹਦਾ ਹੱਥ ਖੋਲ੍ਹ ਕੇ ਵੇਲਣੇ ਵਿੱਚ ਦੇ ਦਿਓ। ਕੁਲਵੰਤ ਅੜ ਕੇ ਖਲੋ ਗਿਆ। ਉਹ ਸਿਪਾਹੀਆਂ ਦੇ ਖਿੱਚਿਆਂ ਵੀ ਨਹੀਂ ਸੀ ਤੁਰ ਰਿਹਾ। ਬਰਾੜ ਦਾ ਵਿਸ਼ਵਾਸ ਸੀ ਵੀ ਜੇ ਇਸ ਨੂੰ ਜਰਕਾ ਲਿਆ ਜਾਵੇ, ਦੂਜੇ ਬਿਨਾਂ ਤਸ਼ੱਦਦ ਹੀ ਪਾਣੀ ਹੋ ਜਾਣਗੇ। ਪਰ ਕੁਲਵੰਤ ਇਰਾਦੇ ਦਾ ਸਟੀਲ ਸੀਗਾ। ਡੀਐਸਪੀ ਨੇ ਇੱਕੋ ਬਾਂਹ ਉੱਤੇ ਬੈਂਤ ਮਾਰ-ਮਾਰ ਕੇ ਉਸ ਨੂੰ ਗੁੱਟ ਕੋਲੋਂ ਤੋੜ ਸੁੱਟਿਆ। ਉਸ ਤੋਂ ਬਾਅਦ ਕੁਲਵੰਤ ਨਾਲ ਉਹ ਜੋ ਮਨ ਵਿੱਚ ਆਈ ਕਰਦੇ ਰਹੇ। ਡੀਐਸਪੀ ਦੀ ਮੂਰਖਤਾ ਉੱਤੇ ਲਾਹਨਤ ਪਾ ਰਿਹਾ ਲਾਲ ਸਿੰਘ ਤਾਰੇ ਨੂੰ ਲੈ ਕੇ ਖਲੋਤਾ ਸੀਗਾ। ਉਹ ਤੁਸੀਂ ਸਾਨੂੰ ਕਸਾਈ ਨਾ ਬਣਾਓ। ਉਸ ਨੇ ਤਾਰੇ ਦੇ ਮੋਢੇ ਉੱਤੇ ਹੱਥ ਰੱਖ ਦਿੱਤਾ, ਜਿਸ ਵਿੱਚ ਨਾ ਮਾਤਰ ਹਮਦਰਦੀ ਸੀ। ਉਹ ਸਰਦਾਰ ਜੀ, ਤੁਸੀਂ ਖਲੋਤੇ ਅਜਿਹੀ ਥਾਂ ਹੋ। ਮੁੰਡਾ ਨਿਧੜਕ ਕਹਿ ਗਿਆ, ਤੁਸੀਂ ਸਾਨੂੰ ਮਾਰਨਾ ਹੈ ਤੇ ਅਸੀਂ ਮਰਨ ਲਈ ਤਿਆਰ ਹਾਂ। ਜੇ ਅਸੀਂ ਤੁਹਾਨੂੰ ਨਾ ਮਾਰੀਏ, ਫੇਰ ਤੁਹਾਨੂੰ ਕਸਾਈ ਨਹੀਂ ਕਿਸੇ ਨੇ ਆਖਣਾ। ਚੁਗਤਿਆਂ ਦੇ ਰਾਜ ਵਿੱਚ ਜੱਲਾਦ ਦੀ ਮਰਜ਼ੀ ਨਹੀਂ ਸੀ ਹੁੰਦੀ ਕਿ ਉਹ ਬਾਗੀ ਨੂੰ ਕਤਲ ਕਰੇ, ਪਰ ਉਸ ਨੂੰ ਸਿਰ ਵੱਢਣਾ ਹੀ ਪੈਂਦਾ ਸੀਗਾ। ਉਸ ਨੂੰ ਤਨਖਾਹ ਹੀ ਜੱਲਾਦੀ ਦੀ ਦਿੱਤੀ ਜਾਂਦੀ ਸੀ। ਸ਼ਾਹੀ ਹੁਕਮ ਦੀ ਤਲਵਾਰ ਤੁਹਾਡੇ ਸਿਰ ਉੱਤੇ ਵੀ ਉਵੇਂ ਲਟਕ ਰਹੀ ਹੈ। ਤਾਰੇ ਨੇ ਥਾਣੇਦਾਰ ਦੀ ਉੱਧ ਮੱਧਲੀ ਜ਼ਮੀਰ ਨੂੰ ਕੰਨੋਂ ਫੜ ਕੇ ਖੜ੍ਹੀ ਕਰ ਲਿਆ। ਹੁਣ ਇਹਦਾ ਮਤਲਬ ਸਾਡੇ ਸਿਰ ਤਾਂ ਕੋਈ ਦੋਸ਼ ਨਹੀਂ। ਥਾਣੇਦਾਰ ਲਾਲ ਸਿੰਘ ਦਾ ਅੰਦਰ ਹਲੂਣਿਆ ਗਿਆ। ਤੁਸੀਂ ਬਰਾਬਰ ਦੇ ਗੁਨਾਹਗਾਰ ਹੋ, ਤਾਰਾ ਤਸੱਲੀ ਨਾਲ ਬੋਲੀ ਗਿਆ। ਤੁਸਾਂ ਪਾਪ ਦਾ ਰਾਹ ਚੁਣਿਆ, ਲੋਕਾਂ ਨਾਲ ਗੱਦਾਰੀ ਤੇ ਨਿੱਜੀ ਖੁਦਗਰਜ਼ੀ ਦਾ। ਪੁਰਾਣੇ ਜ਼ਮਾਨੇ ਵਿੱਚ ਅਫਸਰ ਬਾਦਸ਼ਾਹ ਦੀ ਸਹੁੰ ਖਾਂਦੇ ਸਨ। ਅੱਜ ਜਮਹੂਰੀਅਤ ਦੇ ਯੁੱਗ ਵਿੱਚ ਲੋਕਾਂ ਦੀ ਵਫਾਦਾਰੀ ਦੀ ਕਸਮ ਚੁੱਕੀ ਜਾਂਦੀ ਹੈ। ਸਹੁੰ ਲੋਕਾਂ ਦੀ ਸੇਵਾ ਕਰਨ ਦੀ ਚੁੱਕੋ, ਰਾਖੀ ਸਰਮਾਏਦਾਰਾਂ ਦੀ ਕਰੋ ਅਤੇ ਕਿਸਾਨਾਂ ਦੇ ਪੁੱਤਰਾਂ ਨੂੰ ਗੋਲੀਆਂ ਮਾਰੋ, ਤੇ ਤੁਹਾਡਾ ਹਲੇ ਦੋਸ਼ ਹੀ ਕੋਈ ਨਹੀਂ। ਲਾਲ ਸਿੰਘ ਨੂੰ ਅੰਦਰੋਂ ਕਾਂਬਾ ਛਿੜ ਪਿਆ ਤੇ ਬਾਹਰੋਂ ਪੀਲਾ ਪੈ ਗਿਆ ਉਹ। ਉਸ ਜਾਣ ਲਿਆ ਵੀ ਹੋਰ ਬਹਿਸਿਆ ਤਾਂ ਸਿਪਾਹੀਆਂ ਸਾਹਮਣੇ ਛਿੱਤਾ ਪਵਾਂਗਾ। ਇਹ ਮੁੰਡੇ ਤਾਂ ਇੱਕੋ ਭੱਠੇ ਦੀਆਂ ਪੱਕੀਆਂ ਇੱਟਾਂ ਨੇ, ਹੱਥ ਲਾਇਆਂ ਟੱਲੀ ਵਾਂਗ ਖੜਕਦੀਆਂ ਨੇ ਇਹ। ਸਾਡੇ ਵੱਸ ਨਹੀਂ ਭਰਾਵਾ, ਜਿਸ ਥਾਂ ਖਲੋਤੇ ਆਂ ਛੱਡ ਨਹੀਂ ਸਕਦੇ। ਬਾਲ ਬੱਚੇਦਾਰ ਆਂ। ਉਸ ਆਪਣੇ ਵੱਲੋਂ ਹਥਿਆਰ ਸੁੱਟ ਦਿੱਤੇ। ਜਿਨ੍ਹਾਂ ਨੂੰ ਮਾਰਦੇ ਹੋ ਉਹਨਾਂ ਦੇ ਬੱਚੇ ਨਹੀਂ ਸੀ? ਮੇਰੇ ਆਪਣੇ ਹੰਸਾਂ ਵਰਗੇ ਦੋ ਲਾਲ ਨੇ, ਸੱਚ ਜਾਣੋ ਜਿਸ ਦਿਨ ਦੇ ਹਥਿਆਰ ਚੁੱਕੇ ਨੇ ਉਹਨਾਂ ਦਾ ਮੂੰਹ ਨਹੀਂ ਵੇਖਿਆ ਮੈਂ। ਹੁਣ ਹਮੇਸ਼ਾ ਲਈ ਹੀ ਨਹੀਂ ਵੇਖਣਾ। ਤਾਰੇ ਦਾ ਮਨ ਇੱਕਦਮ ਬੱਚਿਆਂ ਦੇ ਮੋਹ ਨਾਲ ਭਰ ਆਇਆ। ਪਰ ਸਰਦਾਰ ਸਾਹਿਬ, ਅਸੀਂ ਸੱਚ ਲਈ ਲੜ ਰਹੇ ਹਾਂ। ਅਸੀਂ ਆਪਣੇ ਤੇ ਲੋਕਾਂ ਦੇ ਬੱਚਿਆਂ ਲਈ ਜੂਝ ਰਹੇ ਹਾਂ। ਸਾਨੂੰ ਕਤਲ ਕਰਕੇ ਆਪਣੇ ਬੱਚਿਆਂ ਵਿੱਚ ਬਹਿ ਕੇ ਇਹ ਸੋਚਣਾ ਵੀ ਅਸੀਂ ਕੀ ਹਾਂ ਤੇ ਤੁਸੀਂ ਕੀ ਹੋ। ਤਾਰਾ ਜਜ਼ਬਾਤ ਵਿੱਚ ਆਇਆ, ਆਪੇ ਨੂੰ ਘੁੱਟ ਗਿਆ। ਉਧਰ ਹਵਲਦਾਰ ਨੇ ਹਨੀਫ ਤੋਂ ਕੁਝ ਨਾ ਪੁੱਛਿਆ। ਉਹ ਡੀਐਸਪੀ ਤੋਂ ਫਰਕ ਨਾਲ ਸੀਗਾ, ਸਾਫ਼ ਕਹਿ ਰਿਹਾ ਸੀਗਾ ਕਿ ਇਹਦਾ ਹੱਥ ਵੀ ਅੰਦਰ ਦੇ ਦਿਓ, ਜਦੋਂ ਬੌੜੀਆਂ ਪਾਵੇ ਤੇ ਪੀਤੇ ਹੋਰਾਂ ਬਾਰੇ ਦੱਸੇ ਤਾਂ ਉਦੋਂ ਹੀ ਰੁਕਿਓ। ਕੁਲਵੰਤ ਨੇ ਹੁਣ ਆਪਣਾ ਆਪ ਸਿੱਲ ਪੱਥਰ ਬਣਾ ਲਿਆ ਸੀਗਾ ਤੇ ਵਿਰੋਧਤਾ ਛੱਡ ਦਿੱਤੀ ਸੀਗੀ ਉਹਨੇ। ਉਧਰ ਸਿਪਾਹੀ ਇਹ ਸੋਚ ਰਹੇ ਸਨ ਵੀ ਸਾਡੇ ਕੋਲੋਂ ਇਹ ਪਾਪ ਨਹੀਂ ਧੋ ਹੋਣਾ।
ਪਰ ਸਿੱਦਕੀ ਸੂਰਮੇ ਨੇ ਲੰਬੇ ਦੁੱਖਾਂ ਨੂੰ ਗੰਢ ਦੇ ਲਈ। ਠੱਕੇ ਵਾਲੀ ਰਾਤ ਵਿੱਚ ਉਹਦਾ ਮੱਥਾ ਮੁੜਕੇ ਵਿੱਚ ਚੋ ਪਿਆ। ਡੀਐਸਪੀ ਬਰਾੜ ਦੀ ਪੰਜ ਸੈੱਲ ਦੀ ਬੈਟਰੀ ਬੇਚੈਨੀ ਵਿੱਚ ਇੱਧਰ-ਉੱਧਰ ਘੁੰਮ ਰਹੀ ਸੀ। ਮੁੰਡੇ ਦੇ ਮੁੜਕੇ ਭਰੇ ਮੂੰਹ ਨੂੰ ਵੇਖ ਕੇ ਉਸ ਨੇ ਫਣਕਾਰਿਆ ਵੀ ਕਿਉਂ ਨਕਸਲਾਈਟ ਬਣਨਾ? ਬਰਾੜ ਦੀ ਲੂਣ ਦੀ ਲੱਪ ਗਲਵੰਤ ਦੇ ਫੱਟਾਂ ਵਿੱਚੋਂ ਪੀੜੋ ਪੀੜ ਉਤਰ ਗਈ। ਤਾਂ ਖਾਧਾ ਮਨ ਝੱਟ ਉੱਤਰ ਮੋੜਨਾ ਚਾਹੁੰਦਾ ਸੀਗਾ, ਪਰ ਦਰਦਾਂ ਮਾਰੀ ਜ਼ਬਾਨ ਨੇ ਉਹਦਾ ਸਾਥ ਨਾ ਦਿੱਤਾ। ਪਰ ਉਹਦੀਆਂ ਮੱਚਦੀਆਂ ਅੱਖਾਂ ਫੈਰ ਕਰ ਚੁੱਕੀ ਦਨਾਲੀ ਵਾਂਗ ਧੂੰਆਂ ਛੱਡ ਰਹੀਆਂ ਸਨ। ਉਹ ਇੱਕ ਕਸਾਈ ਤੇ ਕਰਪਟ ਅਫਸਰ ਅੱਗੇ ਬੇਵਸ ਨਹੀਂ ਹੋਣਾ ਚਾਹੁੰਦਾ ਸੀ, ਪਰ ਉਸ ਦਾ ਸਾਰਾ ਸਰੀਰ ਝੂਠਾ ਪੈ ਚੁੱਕਾ ਸੀ ਹੁਣ। ਨਿਢਾਲ ਹੋਇਆ ਉਹ ਇੱਕ ਪਾਸੇ ਨੂੰ ਲੁੜਕ ਗਿਆ। ਡੀਐਸਪੀ ਹੁਣ ਗਲਵੰਤ ਨੂੰ ਛੱਡ ਕੇ ਲਾਲ ਸਿੰਘ ਵੱਲ ਹੋ ਲਿਆ। ਉਹਦੇ ਕੰਨ ਵਿੱਚ ਆਖਣ ਲੱਗਾ ਵੀ ਘਲਾੜੀ ਵਾਲੇ ਕੋਠੇ ਦਾ ਜਿੰਦਾ ਤੋੜ ਦਿਓ ਤੇ ਮੁਕਾਬਲਾ ਬਣਾ ਕੇ ਕੰਮ ਮੁੱਕਦਾ ਕਰੋ। ਉਹਦੀ ਚੁਸਤੀ ਸਿਪਾਹੀਆਂ ਦੇ ਰਵੱਈਏ ਨੂੰ ਤਾੜ ਗਈ ਸੀ। ਨਹੀਂ ਜਨਾਬ, ਐਨੀ ਕਾਹਲੀ ਨਾ ਕਰੋ। ਇਹ ਦੋਵੇਂ ਮੁੰਡੇ ਦਿਲ ਦੇ ਨਰਮ ਨੇ ਜੀ, ਜ਼ਰੂਰ ਕੁਝ ਪੱਲੇ ਪਾਉਣਗੇ। ਲਾਲ ਸਿੰਘ ਨੇ ਤਾਰੇ ਤੇ ਹਨੀਫ ਬਾਰੇ ਇੱਕ ਝੂਠੀ ਤਸੱਲੀ ਖੜ੍ਹੀ ਕਰ ਲਈ। ਅੱਜ ਦੀ ਰਾਤ ਵਰਗਾ ਮੌਕਾ ਹੱਥ ਨਹੀਂ ਆਉਣਾ ਜਨਾਬ, ਮੇਰੇ ਤੇ ਭਰੋਸਾ ਕਰੋ। ਉਹ ਮੁੰਡਿਆਂ ਦਾ ਮਰਨਾ ਟਾਲਣਾ ਚਾਹੁੰਦਾ ਸੀਗਾ। ਸਿਰਫ ਇੱਕ ਦਿਨ ਦੀ ਮੋਹਲਤ ਹੈ। ਡੀਐਸਪੀ ਸਮਝਦਾ ਸੀ ਵੀ ਬਹੁਤੇ ਦਿਨ ਦੋਸ਼ੀਆਂ ਨੂੰ ਹਿਰਾਸਤ ਵਿੱਚ ਰੱਖਣਾ ਠੀਕ ਨਹੀਂ ਹੈਗਾ। ਖਿਆਲ ਹੈ ਵੀ ਇੱਕ ਦਿਨ ਵਿੱਚ ਸਭ ਕੁਝ ਬਕ ਦੇਣਗੇ। ਥਾਣੇਦਾਰ ਲੰਬਾ ਸਾਹ ਖਿੱਚ ਕੇ ਸ਼ਾਂਤ ਹੋ ਗਿਆ ਹੁਣ। ਉਸ ਮਨ ਬਣਾ ਲਿਆ ਵੀ ਮੈਂ ਇਸ ਕਤਲੇਆਮ ਵਿੱਚ ਸ਼ਾਮਲ ਨਹੀਂ ਹੋਣਾ, ਭਾਵੇਂ ਕੋਈ ਬਹਾਨਾ ਲਾਉਣਾ ਪਵੇ ਮੈਨੂੰ। ਗਲਵੰਤ ਤੁਰਨ ਦੀ ਹਾਲਤ ਵਿੱਚ ਨਹੀਂ ਸੀ ਰਿਹਾ। ਪੱਤਾ ਬਣਿਆ ਹੱਥ ਬੰਨ੍ਹਣ ਦੇ ਬਾਵਜੂਦ ਵਗੀ ਜਾ ਰਿਹਾ ਸੀਗਾ। ਸਿਪਾਹੀ ਭੇਜ ਕੇ ਟਰੱਕ ਮੌਕੇ ਉੱਤੇ ਲਿਆਂਦਾ ਗਿਆ। ਟਰੱਕ ਤੇ ਜੀਪ ਦੇ ਸਟਾਰਟ ਹੋਣ ਨਾਲ ਕਾਲੀ ਸ਼ੂਕ ਦੀ ਰਾਤ ਹੋਰ ਭਿਆਨਕ ਹੋ ਗਈ। ਕੜਕੜਾਉਂਦੀ ਬਿਜਲੀ ਨੇ ਅੱਧਾ ਅਸਮਾਨ ਧੁਨੇ ਤੱਕ ਲੰਘਾਰ ਕੇ ਰੱਖ ਦਿੱਤਾ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ ਅਠਵੰਜਾ ਤੇ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਫੇਰ ਆਵਾਂਗੇ। ਅੱਗੇ ਗਲਵੰਤ ਹੋਰਾਂ ਨਾਲ ਕੀ ਬੀਤਦੀ ਹੈ, ਇਹ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।